ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ KabalSinghRathaur, ਪਿੰਡ ਬੂਥਗੜ੍ਹ ਤੋਂ ਪਲ ਪਲ ਦੀ ਖਬਰ ਤੁਹਾਨੂੰ ਦਿੰਦਾ ਆਨਾ ਜੀ। ਸਤਲੁਜ ਦਰਿਆ ਸਰਾਲੀ ਕਲੋਨੀ ਦੇ ਬੰਨ੍ਹ ਦੇ ਅੱਜ ਦੇ ਜਿਹੜੇ ਹਾਲਾਤ ਹੈ, ਬਹੁਤ ਹੀ ਵਧੀਆ ਹੈ ਜੀ। ਨਵਾਂ ਬੇੜਾ ਜਿਹੜਾ ਲੱਗਿਆ ਜੀ, ਜਿਹਦੇ ਨਾਲ ਰੇਤਾ ਵਿੱਚੋਂ ਖੋਰ ਖੋਰ ਕੇ, ਖੋਰ ਖੋਰ ਕੇ ਸੈਂਟਰ ਦੇ ਵਿੱਚੋਂ ਨੀਵਾਂ ਕਰਨਾ ਅਤੇ ਜਿਹੜਾ ਇਹ ਪਾਣੀ ਦਾ ਵਹਾਅ ਸੀਗਾ, ਅੱਜ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਘੱਟ ਹੈ। ਅਤੇ ਇਹ ਘੱਟ ਹੋਣ ਦਾ ਕਾਰਨ ਇਹ ਵੀ ਆ, ਜਿਹੜੇ ਆਪਣੇ ਉਹ ਮਸ਼ੀਨ ਲੱਗੀ ਜਿਹਨੂੰ ਆਪਾਂ ਪਾਣੀ ਵਾਲਾ ਜਹਾਜ਼ ਕਹਿੰਦੇ ਆ, ਉਹ ਗੱਭਿਓਂ ਨੀਵਾਂ ਕਰਕੇ ਉਧਰਲੇ ਪਾਸੇ ਨੂੰ ਪਾਣੀ ਦਾ ਵਹਾਅ ਜਿਹੜਾ ਮੋੜਿਆ ਜਾ ਰਿਹਾ, ਉਹਦਾ ਵੀ ਸਾਨੂੰ ਫਰਕ ਦੇਖਣ ਨੂੰ ਮਿਲ ਰਿਹਾ। ਹਾਂਜੀ ਬਾਈ, ਕਿੱਥੋਂ ਆਈ ਤੁਹਾਡੀ ਲੇਬਰ?
ਅਸੀਂ ਜੀ ਸ਼ੁਤਰਾਣੇ ਹਲਕੇ ਤੋਂ ਆਏ ਜੀ।
ਅੱਛਾ ਜੀ।
ਹਾਂਜੀ, ਅਸੀਂ 25-30 ਬੰਦੇ, 35 ਆ, ਤੇ ਅਸੀਂ ਜਿਹੜਾ ਪਾਣੀ ਦਾ ਵਿਕਾਸ ਥੋੜ੍ਹਾ ਜਿਹਾ ਘਟ ਗਿਆ ਹੈ ਤੇ ਇਹਨੂੰ ਅਸੀਂ 12 ਫੁੱਟ ਅੱਗੇ ਹੋਰ ਜਾਣਾ ਚਾਹੁੰਦੇ ਹਾਂ ਜੀ, ਵੀ ਇਹਦਾ ਬਚਾਅ ਕਰੀਏ ਜਿੰਨਾ ਵੀ ਹੋ ਸਕਦਾ ਹੈ।
ਠੀਕ ਹੈ ਜੀ। ਇਹਨਾਂ ਦੇ ਵਿੱਚ ਆ ਦੇਖੋ ਕਿੰਨੀ ਮਿਹਨਤ ਨਾਲ ਇਹ ਜਾਲ ਬੰਨ੍ਹ ਰਿਹਾ। ਸੋ ਇਹ ਜਿਹੜੀਆਂ ਸਾਡੀਆਂ ਕਿਸਾਨਾਂ ਦੀਆਂ ਜ਼ਮੀਨਾਂ ਆ, ਬੋਰੇ ਪਿੱਛੋਂ ਭਰ ਭਰ ਕੇ ਉਹਨਾਂ ਨੂੰ ਲਿਆ ਕੇ ਇੱਥੇ ਜਾਲਾਂ ਦੇ ਵਿੱਚ ਬੰਨ੍ਹ ਰਹੇ ਆ। ਆ ਮੈਂ ਬਾਈ ਨਾਲ ਗੱਲਬਾਤ ਕਰਾਂ। ਬਾਈ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਭਰਾ?
ਸਤਿ ਸ਼੍ਰੀ ਅਕਾਲ ਭਾਜੀ।
ਹਾਂ ਭਾਜੀ, ਤੁਹਾਨੂੰ ਕਿੰਨੇ ਦਿਨ ਹੋ ਗਏ ਇੱਥੇ ਲੱਗੇ ਨੂੰ?
ਸਾਨੂੰ ਅੱਜ ਬਾਈ ਜੀ 11ਵਾਂ ਦਿਨ ਹੈ ਜੀ।
ਇਹ ਤੇ ਕਿੱਥੋਂ ਆਏ ਜੀ ਤੁਸੀਂ?
ਅਸੀਂ ਜੀ ਪਟਿਆਲਾ ਜ਼ਿਲ੍ਹਾ ਸ਼ੁਤਰਾਣਾ ਤੋਂ ਆਏ ਹਾਂ ਜੀ, ਪਾਤੜਾਂ ਦੇ ਲਵੇ।
ਜੀ, ਤੁਹਾਡਾ ਠੇਕੇਦਾਰ ਕੌਣ ਹੈ ਜੀ?
ਸਾਡਾ ਠੇਕੇਦਾਰ ਜੀ ਬਿੱਲੂ ਰਾਮ ਜੀ।
ਬਿੱਲੂ ਰਾਮ ਜੀ। ਚਲੋ ਬਾਈ ਜੀ, ਪਹਿਲਾਂ ਤੁਹਾਡਾ ਧੰਨਵਾਦ ਹੈ, ਤੁਸੀਂ ਸਾਡੇ ਚੱਲ ਜਿੱਦਾਂ ਮਰਜ਼ੀ ਹੈ, ਚਾਹੇ ਦਿਹਾੜੀ ਤੋਂ ਆਏ ਆ, ਚਾਹੇ ਸੇਵਾ ਕਰਨ ਵਾਸਤੇ ਆਏ ਆ, ਤੇ ਸਾਡਾ ਜਿਹੜਾ ਇਹ ਨਾ ਇਸ ਟਾਈਮ ਜਿੱਥੇ ਤੁਸੀਂ ਆ ਲਾ ਰਹੇ ਹੋ, ਉੱਥੋਂ ਕੰਟਰੋਲ ਆ ਪਾਣੀ ਦਾ।
ਹਾਂਜੀ ਸਰ, ਸਾਨੂੰ ਮਤਲਬ ਜੀ ਅੱਜ 11ਵਾਂ ਦਿਨ ਹੈ ਸਰ, ਤੇ ਅਸੀਂ ਬਹੁਤ ਸੋਹਣਾ ਮਤਲਬ ਵੀ ਕੰਮ ਕਰ ਰਹੀ ਸਾਡੀ ਲੇਬਰ।
ਨਾ, ਵਧੀਆ।
ਤੇ ਪਾਣੀ ਦੀ 2-3 ਦਿਨ ਪਹਿਲਾਂ ਬਹਾਰ ਵਾਹਵਾ ਸੀਗੀ, ਹੁਣ ਥੋੜ੍ਹੀ ਕਮ ਹੈ ਜੀ।
ਤੇ ਬਹੁਤ ਵਧੀਆ। ਤੇ ਤੁਹਾਨੂੰ ਸਮੇਂ ਦਾ ਪ੍ਰਸ਼ਾਦਾ ਪਾਣੀ ਇੱਧਰੋਂ ਆਈ ਜਾਂਦਾ ਜੀ ਸਾਡੇ ਗੁਰਦੁਆਰਾ ਸਾਹਿਬ ਵੱਲੋਂ?
ਬਹੁਤ ਸੋਹਣੀ ਸੇਵਾ ਹੈ ਜੀ, ਲੰਗਰ ਮਾਛੀਵਾੜਾ ਗੁਰਦੁਆਰੇ ਤੋਂ ਬਹੁਤ ਸੋਹਣੀ ਲੰਗਰ ਦੀ ਸੇਵਾ ਮਿਲ ਰਹੀ ਸਾਨੂੰ। ਹੋਰ ਪਿੰਡਾਂ ਤੋਂ ਵੀ ਲੰਗਰ ਆ ਰਿਹਾ ਜੀ, ਬਹੁਤ ਸੋਹਣਾ ਸਾਨੂੰ।
ਕੋਈ ਤੰਗੀ ਤਾਂ ਨਹੀਂ ਤੁਹਾਨੂੰ?
ਨਾ ਜੀ ਸਰ, ਕੋਈ ਤੰਗੀ ਨਹੀਂ ਹੈਗੀ।
ਚਲੋ ਸ਼ੁਕਰ ਹੈ। ਮਤਲਬ ਇਹ ਜੀ ਲੱਗੀ ਹੋਈ ਲੇਬਰ ਬਾਈ, ਇਹਨਾਂ ਦਾ ਕਹਿਣਾ ਕਿ ਅੱਜ ਪਾਣੀ ਦਾ ਵਹਾਅ ਬਹੁਤ ਘੱਟ ਹੈ ਅਤੇ ਅਸੀਂ ਅੱਜ ਜਿਵੇਂ ਲੱਗੇ ਹੋਏ ਆ, ਸਾਡਾ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਉਹਦੇ ਨਾਲੋਂ ਦੁੱਗਣਾ ਕੰਮ ਅੱਜ ਹੋ ਰਿਹਾ। ਕਿਉਂ ਬਾਈ? ਪਾਣੀ ਕਰਕੇ, ਕਿਉਂਕਿ ਜਦੋਂ ਪਾਣੀ ਜ਼ਿਆਦਾ ਸੀ ਘੱਟ ਹੁੰਦਾ ਜੀ, ਹਨਾ?
ਪਹਿਲਾਂ 3 ਦਿਨ ਪਹਿਲਾਂ ਵਾਹਵਾ ਵਹਾਅ ਸੀ ਜੀ, ਹੁਣ ਘੱਟ ਹੈ, 2-3 ਦਿਨ ਦੇ ਹੋ ਗਏ ਨੇ ਜੀ।
ਤੇ ਜਦੋਂ ਪਾਣੀ ਤੇਜ਼ ਹੁੰਦਾ, ਤੁਹਾਨੂੰ ਆਪਣੇ ਆਪ ਨੂੰ ਡਰ ਵੀ ਹੁੰਦਾ ਇੱਥੇ?
ਸਾਨੂੰ ਆਪ ਖਤਰਾ ਹੁੰਦਾ ਜੀ, ਜਾਲ ਟਿਪਿੰਗ ਕਰਦੇ ਆ ਜਦੋਂ ਜੀ, ਕਿਉਂਕਿ ਪਾਣੀ ਜਾਲਾਂ ਤੋਂ ਉੱਤੇ ਟੱਪ ਹੋ ਜਾਂਦਾ ਜੀ, ਇਸ ਕਰਕੇ ਸਾਨੂੰ ਜਾਲ ਦੇ ਉੱਤੇ ਜਾਲ ਟਿਪਿੰਗ ਕਰਨਾ ਪੈਂਦਾ ਜੀ।
ਅੱਜ ਠੀਕ ਹੈ?
ਹਾਂਜੀ, ਹੁਣ 2 ਦਿਨ ਹੋ ਗਏ ਨੇ ਜਾਲ ਲਾ ਰਹੇ ਹਾਂ ਜੀ, ਪਾਣੀ ਘੱਟ ਹੈ ਜੀ, ਵਹਾਅ ਬਹੁਤ ਜ਼ਿਆਦਾ ਘੱਟ ਹੋ ਰਿਹਾ।
ਠੀਕ ਹੈ ਜੀ। ਆਪਣਾ ਕੀ ਨਾਂ ਜੀ?
ਬਹਾਦਰ ਸਿੰਘ ਜੀ।
ਤੇ ਭਾਜੀ, ਤੁਹਾਨੂੰ ਕਿੰਨੇ ਕੁ ਦਿਨ ਹੋ ਗਏ ਇੱਥੇ ਕੰਮ ਕਰਦੇ ਨੂੰ?
ਸਾਨੂੰ ਜੀ ਮਹੀਨਾ ਤਾਂ ਹੋ ਹੀ ਗਿਆ ਜੀ।
ਤੇ ਪਹਿਲਾਂ ਨਾਲੋਂ ਹੁਣ ਹਾਲਾਤ ਕਿੱਦਾਂ ਦੇ ਆ? ਸਾਡੇ ਪਿੰਡਾਂ ਦੇ ਵਿੱਚ ਡਰ ਦਾ ਬਹੁਤ ਮਾਹੌਲ ਸੀ ਤੇ ਅੱਜ ਪਾਣੀ ਸ਼ਾਂਤ ਲੱਗ ਰਿਹਾ, ਤੁਹਾਨੂੰ ਕਿਵੇਂ ਲੱਗ ਰਿਹਾ ਜੀ?
ਹੁਣ ਤਾਂ ਜੀ ਹਾਲਾਤ ਠੀਕ ਆ, ਬਾਕੀ ਲੱਗੇ ਹੋਏ ਆ ਲੇਬਰ, ਬੰਨ੍ਹ ਬੁੰਨ ਲਾਉਣ ਲੱਗੇ ਹੋਏ ਆ ਜੀ।
ਜੀ ਦੋਸਤੋ, ਇੱਥੇ ਹੀ ਬੁਲਾਓ ਫਤਿਹ ਜੀ ਤੇ ਉਹ ਅਕਾਲ ਪੁਰਖ ਦੇ ਚਰਨਾਂ ਅੱਗੇ ਇਹੀ ਅਰਦਾਸ ਬੇਨਤੀ ਆ ਵੀ ਜਿਹੜਾ ਹੁਣ ਪਾਣੀ ਦਾ ਜਿਹੜਾ ਵਹਾਅ ਆ ਬਹੁਤ ਜ਼ਿਆਦਾ ਘੱਟ ਹੈ।
ਕੱਲ੍ਹ ਤੇ ਪਰਸੋਂ ਬੜੇ ਹਾਲਾਤ ਮਾੜੇ ਸੀਗੇ, ਕਿਉਂਕਿ اک جیہڑا پانی والا بیڑا کل دا لگیا ہویا، اوہ ਰੇਤਾ وچوں ਖੋਰ ਪਾ ਪਾ ਕੇ اودھرلے پاسے نوں پانی کچھ جائی جاندا جی۔ اک پانی والی جیہڑی مشین لگی اے، وڈی ساری JCB Poclain جیہڑی لگی ہوئی اے، اوہدا وی بہت زیادہ کنٹرول وچ اے۔ واہگرو جی کا خالصہ، واہگرو جی کی فتح۔ میں تہاڈا اپنا KabalSinghRathaur۔